ਵੱਖ-ਵੱਖ ਸੰਗੀਤ ਸਮਾਰੋਹ ਅਤੇ ਸੋਸ਼ਲ ਮੀਡੀਆ ਰਾਹੀਂ ਗਾਇਕੀ ਤੌਰ ਤੇ ਚਰਚਾ ਵਿੱਚ ਆਏ ਸ਼ਹਿਰ ਦੇ ਜੰਪਲ ਸੱਤਰ ਸਾਲਾਂ ਗਾਇਕ ਬਲਬੀਰ ਸਿੰਘ ਦੇ ਪੰਜਾਬੀ ਗੀਤ ਦੇ ਸਿੰਗਲ ਟਰੈਕ ਜਾਵੇ ਕਬੂਤਰਾ ਦੀ ਸ਼ੂਟਿੰਗ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਵਿੱਚ ਕੀਤੀ ਗਈ ਹੈ, ਜਿਸ ਨੂੰ ਵੀਡੀਓ ਨਿਰਦੇਸ਼ਕ ਅਮਰਜੀਤ ਵੱਲੋਂ ਮੁਕੰਮਲ ਕਰ ਲਿਆ ਗਿਆ ਹੈ। ਗਾਇਕ ਬਲਬੀਰ ਸਿੰਘ ਅਨੁਸਾਰ ਇਸ ਗੀਤ ਨੂੰ ਉਹਨਾਂ ਵੱਲੋਂ ਲਿਖਿਆ ਅਤੇ ਗਾਇਆ ਗਿਆ ਹੈ, ਜਿਹੜਾ ਕਿ ਇੱਕ ਸਾਫ਼ ਸੁਥਰਾ ਗੀਤ ਹੈ ਅਤੇ ਜਿਸ ਨੂੰ ਪਰਿਵਾਰ ਵਿੱਚ ਇਕੱਠਿਆਂ ਬਹਿ ਕੇ ਸੁਣਿਆ ਅਤੇ ਵੇਖਿਆ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਉਹ ਬਿਨਾਂ ਕਿਸੇ ਸਵਾਰਥ ਆਪਣੀ ਕਲਾ ਰਾਹੀਂ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣਾ ਚਾਹੁੰਦੇ ਹਨ, ਜਿਸ ਦੇ ਲਈ ਅਣਥੱਕ ਮਿਹਨਤ ਉਹਨਾਂ ਵੱਲੋਂ ਲਗਾਤਾਰ ਜਾਰੀ ਹੈ। ਜਾਵੇ ਕਬੂਤਰਾ ਦੇ ਪੇਸ਼ਕਰਤਾ ਸਰਬਜੀਤ ਚੋਪੜਾ ਹਨ, ਨਿਰਦੇਸ਼ਕ ਅਮਰਜੀਤ, ਕੈਮਰਾਮੈਨ ਅਨਮੋਲ ਕਲਸੀ, ਸੰਗੀਤਕਾਰ ਸੰਦੀਪ, ਮੇਕਅਪ ਪੂਜਾ ਕਾਰੂ ਆਦਿ ਹਨ। ਇਸ ਵਿੱਚ ਖੁਸ਼ੀ ਵਰਮਾ, ਰੁਧੀਰ, ਨਵੀਤਾ ਖਿਆਤੀ, ਸ਼ਿਵਾਜੀ ਧਾਰੀਵਾਲ, ਰਾਮ ਸ਼ਰਨ ਵੱਲੋਂ ਸਕਰੀਨ ਸ਼ੇਅਰ ਕੀਤੀ ਗਈ ਹੈ ਅਤੇ ਸ਼ਤਰੂ ਸ਼ਰਮਾ, ਸੁਰਿੰਦਰ ਕੁਮਾਰ ਵਧਵਾ, ਅਭਿਸ਼ੇਕ ਕੁਮਾਰ, ਅਭਿਨੀਤ ਕੁਮਾਰ, ਜ਼ਹਿਰਾ ਬੈਂਸ, ਸੂਰਜ ਘਾਰੂ ਵੱਲੋਂ ਸ਼ੂਟਿੰਗ ਦੌਰਾਨ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ। Great India films proprietor Ashok Lohan ਵੱਲੋਂ ਇਸ ਗੀਤ ਨੂੰ ਜਲਦ ਹੀ ਰਿਲੀਜ਼ ਕੀਤਾ ਜਾ ਰਿਹਾ ਹੈ।
ਮੈਂ ਜੀ ਸਭ ਤੋਂ ਪਹਿਲਾਂ ਜਿਹੜੇ ਲੋਕਾਂ ਨੇ ਮੈਨੂੰ ਸਹਿਯੋਗ ਸ਼ੂਟਿੰਗ ਕਰਨੇ ਦੇ ਵਿੱਚ ਸਹਿਯੋਗ ਦਿੱਤਾ ਹੈ, ਜਿਸ ਤਰ੍ਹਾਂ ਸੁਰਿੰਦਰ ਕੁਮਾਰ ਵਧਵਾ, ਆਪਣਾ ਅਮਰਜੀਤ ਸਿੰਘ ਜੀ ਅਤੇ ਹੋਰ ਕਈ ਇਸ ਤਰ੍ਹਾਂ ਬੰਦੇ ਹੈ ਜਿਨ੍ਹਾਂ ਨੇ ਆਪਣੀ ਲੋਕੇਸ਼ਨਾਂ ਉੱਪਰ ਹੋਟਲ ਸਿਕਸਟੀਨ ਪੋਲੋ ਗਰਾਊਂਡ ਦੇ ਸਾਹਮਣੇ ਉਹਨਾਂ ਨੇ ਵੀ ਸਾਨੂੰ ਬਹੁਤ ਹੰਗੂਰਾ ਦਿੱਤਾ, ਬਹੁਤ ਅੱਛਾ ਲੱਗਿਆ। ਇਸ ਤੋਂ ਇਲਾਵਾ ਮੈਂ ਉਹਨਾਂ ਦਾ ਸ਼ਤਰੂ ਜੀ ਹੈ ਜਿਹੜੇ ਸ਼ਰਮਾ ਜੀ, ਜਿਨ੍ਹਾਂ ਨੇ ਆਪਣੀ ਕੋਠੀ ਵਿੱਚ ਸ਼ੂਟਿੰਗ ਕਰਨ ਦਾ ਸਾਨੂੰ ਮੌਕਾ ਦਿੱਤਾ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ। ਇਹ ਮੇਰਾ ਗਾਣਾ ਜਿਹੜਾ ਪੰਜਾਬੀ ਸੌਂਗ ਹੈ ਜਾ ਵੇ ਕਬੂਤਰਾ ਉੱਡ ਉੱਡ ਜਾ, ਇਹ ਇਸਕੀ ਸ਼ੂਟਿੰਗ ਪੂਰੀ ਮੁਕੰਮਲ ਹੋ ਚੁੱਕੀ ਹੈ। ਇਹ ਦੋ ਚਾਰ ਦਿਨਾਂ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਿਹਾ ਹੈ। ਮੈਂ ਸਭ ਨੂੰ ਅਪੀਲ ਕਰਾਂਗਾ ਕਿ ਮੇਰੇ ਗਾਣੇ ਨੂੰ ਸੁਣ ਕੇ ਵੱਧ ਤੋਂ ਵੱਧ ਮੇਰੀ ਹੌਸਲਾ ਅਫਜ਼ਾਈ ਕਰਨ। ਇਸ ਤੋਂ ਇਲਾਵਾ ਮੈਂ ਸੱਤਰ ਸਾਲ ਦਾ ਹੋਣ ਦੇ ਬਾਵਜੂਦ ਵੀ ਹਿੰਦੀ ਸੌਂਗ ਇੱਕ ਮੈਨੇ ਲਿਖਿਆ ਹੈ, ਉਹ ਵੀ ਜਲਦੀ ਹੀ ਲੋਕਾਂ ਵਿੱਚ ਆਨੇ ਵਾਲਾ ਹੈ।
ਇਹ ਉਮਰ ਦਾ ਇਸ ਵਿੱਚ ਕੋਈ ਤਕਾਜ਼ਾ ਨਹੀਂ ਹੈ। ਜੇ ਬੰਦਾ ਜਿਸ ਮਰਜ਼ੀ ਉਮਰ ਦਾ ਹੋਵੇ, ਉਹ ਹੌਸਲੇ ਨਾਲ ਗਾਵੇ ਤਾਂ ਉਸਨੂੰ ਕੋਈ ਮੁਸ਼ਕਲ ਪੈਦਾ ਨਹੀਂ ਹੁੰਦੀ। ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਆਪਣਾ ਚੋਪੜਾ ਸਾਹਿਬ ਨੇ ਆਪਣਾ ਲੋਕਾਂ ਦੇ ਸਾਹਮਣੇ ਲਿਆਉਣ ਵਿੱਚ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਹੁਣ ਥੋੜ੍ਹੇ ਦਿਨਾਂ ਵਿੱਚ ਮੇਰਾ ਗਾਣਾ ਜਾ ਵੇ ਕਬੂਤਰਾ ਰਿਲੀਜ਼ ਹੋਣ ਜਾ ਰਿਹਾ ਹੈ। ਮੈਨੂੰ ਉਮੀਦ ਹੈ ਕਿ ਸ ਸਭ ਲੋਕ ਇਸ ਨੂੰ ਬਹੁਤ ਅੱਛੀ ਤਰ੍ਹਾਂ ਪਸੰਦ ਕਰਨਗੇ ਅਤੇ ਗ੍ਰੇਟ ਇੰਡੀਆ ਕੰਪਨੀ ਫਿਲਮਸ ਜਿਹੜੀ ਹੈ, ਉਹਦੇ ਬੈਨਰ ਹੇਠ ਇਹ ਸਾਰੇ ਰਿਕਾਰਡਿੰਗਾਂ ਹੋ ਰਹੀਆਂ ਨੇ। ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਵੀ ਮੇਰਾ ਗਾਣਾ,
ਅਨਮੋਲ, ਉਹਨਾਂ ਦਾ ਧੰਨਵਾਦ ਹੈ।
ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ।
ਕਿਹਨਾਂ ਦਾ ਵੀ ਕੈਮਰਾਮੈਨ
ਕੈਮਰਾਮੈਨ ਅ ਅਨਮੋਲ ਕਲਸੀ ਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਹੀ ਸ਼ੂਟਿੰਗ ਵਿੱਚ ਬੜੇ ਮਿਹਨਤ ਨਾਲ ਆਪਣਾ ਸ਼ੂਟ ਫਿਲਮਾਏ ਨੇ।
ਕਲਸੀ, ਡਾਇਰੈਕਟਰ ਸਾਹਿਬ ਅਮਰਜੀਤ,
ਡਾਇਰੈਕਟਰ ਸਾਹਿਬ ਅਮਰਜੀਤ ਵੀ, ਜਿਹੜੇ ਸਾਡੇ ਬਹੁਤ ਹੀ ਸੁਲਝੇ ਹੋਏ ਡਾਇਰੈਕਟਰ ਹਨ, ਉਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ।
ਮਿਊਜ਼ਿਕ ਡਾਇਰੈਕਟਰ ਕਿਹਦਾ ਮਿਊਜ਼ਿਕ ਹੈ ਜੀ?
ਮਿਊਜ਼ਿਕ ਡਾਇਰੈਕਟਰ ਸਾਡੇ ਮਿਸਟਰ ਸੰਦੀਪ ਹੈ, ਜਿਨ੍ਹਾਂ ਨੇ ਬਹੁਤ ਅੱਛੀ ਧੁਨਾਂ ਬਣਾ ਕੇ ਗਾਣੇ ਨੂੰ ਬਹੁਤ ਅੱਛਾ ਢੰਗ ਸੰਗੀਤਮਈ ਢੰਗ ਨਾਲ ਪੇਸ਼ ਕੀਤਾ ਹੈ।
ਸੰਗੀਤ ਸੰਗੀਤ ਨਾਲ ਸਜਾਇਆ। ਠੀਕ ਹੈ ਜੀ।